ਜੀ ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਂਦੇ ਆ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਕਿੰਨਾ ਕੁਛ ਕਹਿ ਤਾ, ਸੋਹਣੇ ਸੋਹਣੇ comment ਵੀ ਹੁਣ ਕਰੇ ਦਿਓ, ਠੀਕ ਆ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ,
ਗੱਡੀ ਸਪੀਡ ਫੜ ਲੈਂਦੀ, ਫੇਰ ਕਿੱਥੇ ਰੁਕ ਹੁੰਦਾ।
ਹੋਰ ਪੈਸੇ ਪਈ ਜਾਂਦੇ।
ਹਾਂ।
ਇਹ ਤਾਂ ਐ ਹੁੰਦਾ ਵੀ ਹੁਣ ਕੈਮਰਾ ਕਿਆ ਕਮਾਵਾਂ ਸੱਸ ਦੀ।
ਮੈਂ ਤਾਂ ਗੋਭੀ ਦੀ ਗੱਲ ਛੇੜੀ, ਮਾਤਾ ਨੇ ਜਦੇ ਸਤਿ ਸ੍ਰੀ ਅਕਾਲ ਬੁਲਾਤੀ। ਕਹਿੰਦਾ ਬੁਲਾ ਦੋ ਬੁਲਾ ਦੋ ਸਾਰੇ ਜਾਣੇ, ਬਾਰੀ ਬਾਰੀ ਸਤਿ ਸ੍ਰੀ ਅਕਾਲ ਬੁਲਾ ਦੋ, ਵੀ ਮੈਂ ਫਿਰ ਵਿੱਚ ਰੁਕਣਾ ਨਹੀਂ ਹੈਗਾ, ਗੱਡੀ ਸਪੀਡ ਫੜਦੀ ਆ। ਆਹੋ ਭਾਈ, ਤੇਰਾ ਬਲੌਗ ਨਾ ਮਿਸ ਹੋ ਜਾਵੇ। ਤੇ 15 ਮਿੰਟ ਫਿਰ ਤੁਹਾਡੇ ਸਤਿ ਸ੍ਰੀ ਅਕਾਲ ਦੇ ਵੀ ਰਹਿ ਜਾਂਦੇ। ਹੁਣ ਤਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਨਹੀਂ, ਇੱਧਰ ਹੋ ਗਏ, ਹੁਣ ਨਹੀਂ ਕਹਿੰਦੇ ਇੰਨਾ। ਹੁਣ ਤਾਂ ਬਾਟਾਂ ਸਿੱਧਾ ਹੀ ਬਲੌਗ ਸ਼ੁਰੂ ਕਰ ਦਿੰਦੇ ਆ। ਪਹਿਲਾਂ ਬੜਾ 15-20 ਮਿੰਟ ਇਹ ਬਲੌਗਾਂ ਤੇ ਲਾਉਂਦੇ ਹੁੰਦੇ ਸੀਗੇ ਸਤਿ ਸ੍ਰੀ ਅਕਾਲ ਬੁਲਾਉਣ ਨੂੰ। ਬੁਲਾਓ ਜੀ ਸਤਿ ਸ੍ਰੀ ਅਕਾਲ, ਤੁਸੀਂ ਬੁਲਾਓ, ਪਾਪਾ ਜੀ ਬੁਲਾਓ ਸਤਿ ਸ੍ਰੀ ਅਕਾਲ। ਇੱਕ ਵਾਰ comment ਆਂ ਦੇ ਰਿਪਲਾਈ ਦੇਣ ਲੱਗੀ ਇਹ jasmine, ਖੇਤਾਂ 'ਚ ਬੈਠੀ ਆ, ਪਾਪੇ ਦੇ ਵਿਚਾਰੇ ਦੇ ਹੱਥ 'ਚ ਚਾਹ ਵਾਲਾ ਗਲਾਸ ਆ, ਕਹਿੰਦੀ ਪਾਪਾ ਜੀ ਬੁਲਾਓ ਪਹਿਲਾਂ ਸਤਿ ਸ੍ਰੀ ਅਕਾਲ। ਉਹ ਵਿਚਾਰਾ ਮਸੀ 15-20 ਮਿੰਟ ਉਹਨੇ ਗਲਾਸ ਰੱਖਣੇ ਨੂੰ ਲਾਏ, ਰੱਖ ਕੇ ਫਿਰ ਉਹਨੇ ਸਤਿ ਸ੍ਰੀ ਅਕਾਲ ਬੁਲਾਇਆ, ਫਿਰ ਚੱਕਣੇ ਨੂੰ ਲਾਏ। ਆਹ ਸੀ ਇਹਨਾਂ ਦਾ ਪਹਿਲਾ ਕੰਟੈਂਟ ਸਤਿ ਸ੍ਰੀ ਅਕਾਲ ਦਾ। ਹੁਣ ਤਾਂ ਇਹਨਾਂ ਨੂੰ ਪਤਾ ਵੀ ਜੋ ਅਸੀਂ ਪਾ ਦਿੰਦੇ ਆ ਸਾਡਾ ਉਹੀ ਕੁਝ ਐਡ ਹੋ ਜਾਂਦਾ ਵਾ, ਕਿਉਂਕਿ ਅਸੀਂ ਕੱਟ ਤਾਂ ਕਿਤੇ ਲਾਣਾ ਹੀ ਨਹੀਂ ਹੈਗਾ। ਚਾਹੇ ਕੋਈ ਪਜਾਮਾ ਪਾ ਕੇ ਆ ਜਾਵੇ, ਚਾਹੇ ਕੋਈ ਕੱਛਾ ਪਾ ਕੇ ਆ ਜਾਵੇ, ਐਨ ਦੇ ਐਡ ਕਰ ਸਿੱਟ ਸਿੱਟ ਨਹੀਂ, ਉਹ ਛੱਡ ਛੱਡ ਚੈਨਲ ਦੇ ਉੱਤੇ ਜਿੱਧਰ ਮਰਜ਼ੀ ਆ ਜਾਵੇ, ਬਸ ਛੱਡ ਦਿੰਦੇ ਇਹ ਫਿਰ। ਹਾਂ।
ਹੁਣ ਇਸ ਵਕਤ ਪਨੀਰ ਦੇ ਰੇਟ ਹੋਈ ਵੀ ਆ।
ਅੱਛਾ।
ਹੋਰ।
ਇੰਨੀ ਮਹਿੰਗੀ ਗੋਭੀ।
ਹਾਂ।
ਦਿਲ ਕਰਦਾ ਤਾਂ ਮੈਂ।
ਹਾਏ ਹਾਏ ਹਾਏ, ਆ ਕੀ ਬੋਲੀ ਜਾਣਾ ਤੂੰ ਕਮਲਿਆ ਜਿਹਾ, ਉਹ ਅੰਨਿਆ ਜਹਾਨ ਦੇ ਆ, ਪਨੀਰ ਦੇ ਭਾਅ ਹੋ ਗਈ ਗੋਭੀ। ਆਏ ਹਾਏ, ਉਹ ਕਿਹੜੀ ਦੁਨੀਆ 'ਚ ਤੁਰਿਆ ਫਿਰਦਾ? ਗੱਲ ਕਹਿਣ ਲੱਗਾ ਪਹਿਲਾਂ ਸੋਚ ਤਾਂ ਲਿਆ ਕਰ ਨਾ। ਪਨੀਰ 100 ਰੁਪਏ ਕਿੱਲੋ ਆ। ਆਏ ਹਾਏ ਰੱਬਾ ਮੇਰਿਆ, ਦੱਸ ਪਨੀਰ 100 ਰੁਪਏ ਕਿੱਲੋ ਬਣਾਤਾ। 400 ਰੁਪਏ ਕਿੱਲੋ ਪਨੀਰ ਮਿਲਦਾ ਜਿਹੜਾ ਵਧੀਆ ਓਰੀਜਨਲ ਹੁੰਦਾ ਆ। ਅੱਛਾ, ਫਿਰ ਤੈਨੂੰ ਗੋਭੀ ਲਿਆਉਣ ਦੀ ਕੀ ਲੋੜ ਸੀਗੀ, ਪਨੀਰੇ ਲਿਆਉਣ ਦਾ। ਇਹਦਾ ਅੱਧੇ ਅੱਧੇ ਡੰਡਲੂ ਨਿਕਲ ਗਏ ਆ। ਓਹੋ ਅੱਛਾ, 100 ਰੁਪਏ ਕਿੱਲੋ ਤਾਂ ਆਈਡੀਆ ਲਾਣਾ, ਕਿਉਂਕਿ ਆਪ ਜੋ ਵਿਆਹ ਦੇ ਵਿੱਚ 400 ਗ੍ਰਾਮ ਪਨੀਰ ਲੈ ਕੇ ਆਇਆ ਸੀ ਇਹ। 400 ਗ੍ਰਾਮ ਪਨੀਰ ਇਹਨੇ ਸਾਰੇ ਟੱਬਰ ਨੂੰ ਖਿਲਾਤਾ। ਟੱਬਰ ਨੂੰ ਕੀ, ਮੈਂ ਕਿਹਾ ਜਿਹੜੇ ਆ ਮਾਲਾ ਛਾਣਾ ਵਾਲੇ ਨਾਨਕੇ ਚਾਣਕੇ ਛੱਡੇ ਹੋਏ ਸੀ ਨਾ, ਇਹਨੇ ਸੱਦੇ ਹੋਏ ਸੀ ਸਾਰੇ, ਸਾਰਿਆਂ ਨੂੰ 400 ਗ੍ਰਾਮ ਪਨੀਰ ਦੇ ਨਾਲ ਰਜਾਤਾ। ਫੁਕਰੀਆਂ ਏਦਾਂ ਮਾਰੇ, ਮੈਂ ਪਨੀਰ ਲੈ ਕੇ ਆਇਆ 400 ਗ੍ਰਾਮ। ਅੱਛਾ ਦੱਸ ਤਾਂ ਕਮਲਿਆ ਜਿਹਾ, ਗੱਲ ਸੋਚ ਕੇ ਕਿਹਾ ਕਰ, ਤੇਰੀ ਹਰ ਕੋਈ ਗੱਲ ਫੜ ਲੈਂਦਾ ਆ। ਚੱਕਿਆ 100 ਰੁਪਈਏ ਦਾ ਕਿੱਲੋ, ਤੈਨੂੰ ਖੜਨ ਨਹੀਂ ਦੇਣਾ ਅਗਲੇ ਨੇ ਹੋਟਲ ਦੇ ਉੱਤੇ। ਜੇ ਹੱਦਾ ਕਿਹਾ 100 ਰੁਪਏ ਦਾ, ਅਗਲੇ ਕਹਿੰਦਾ ਉਹ ਜਾਂਦਾ ਜੀ ਰਸਤਾ, ਸਿੱਧੇ ਸਿੱਧੇ ਹੋ ਜਾਓ ਕੱਚੇ ਕੱਚੇ ਵੀ ਜੀ।
ਤੇ ਤਾਂ ਉਧਰ ਵੀ ਗੇੜਾ ਮਾਰੀ ਫਿਰ।
ਹੂੰ।
ਮੰਮੀ ਕਹਿੰਦੀ ਆ ਕੇ ਰੰਗ ਦੇਖ ਜਾ ਭਾਈ ਪ੍ਰਾਹੁਣੇ
ਦੇਖਦੇ ਆ।
ਠੀਕ ਆ।
ਇੱਕ ਵਾਰ, ਜਦ ਦਾ ਰੰਗ ਵੀ ਹੋ ਲਿਆ, ਮਿਸਤਰੀ ਵੀ ਲੰਘ ਗਏ।
ਹੂੰ।
ਹਾਏ ਹਾਏ, ਅੱਜ ਤਾਂ ਸ਼੍ਰੀ ਦੇਵੀ ਵੀ ਕਹਿੰਦੀ ਆ ਵੀ ਜਾਂਦਾ ਜਾਂਦਾ ਵਿੱਚ ਦੀ ਮਾਂ ਚ ਗੇੜਾ ਮਾਰੇ, ਤੂੰ ਵੀ ਜਾਇਆ ਨਾਲ, ਤੁਸੀਂ ਕਾਹਨੂੰ ਪਿੱਛੇ ਰਹਿਣਾ, ਤੁਸੀਂ ਵੀ ਚੱਲ ਜਾਓ। ਤੇ ਆਹ ਦੂਜੀ, ਸਾਡੇ ਰੰਗ ਵੀ ਹੋ ਲਿਆ, ਮਿਸਤਰੀ ਵੀ ਲੱਗ ਗਏ। ਨਾ ਰੰਗ ਹੋ ਗਿਆ, ਤੂੰ ਜਾ ਕੇ ਧਾਈ ਸੀ ਪੇਟੀਆਂ, ਸਵਾਰ ਕੇ ਧਾਈ ਸੀ ਕਿ ਪੇਟੀਆਂ ਖਜ਼ਾਨਾ ਜਦ ਲੱਭਣ ਗਈਆਂ, ਨਾਲ ਲੈ ਜਾਂਦੀ ਉਦੋਂ ਉਹਨੂੰ। ਨਾ ਹੁਣ ਤੂੰ ਇੱਕੋ ਵਾਰ ਜਾਊਂਗੀ, ਏਦਾਂ ਗੇੜੇ ਮਾਰਦੀ ਚੰਗੀ ਲੱਗਦੀ ਹੈ, ਹੋਰ ਨਾ ਕਿਤੇ ਰਸਤੇ 'ਚ ਹੀ ਡਿਲੀਵਰੀ ਹੋ ਜਵੇ। ਸਮਝਿਆ ਕਰ, ਘਰ ਬਹਿ ਜਾ ਟਿਕ ਕੇ। ਜਾਣ ਨੂੰ ਤੂੰ ਪਹਿਲੀ ਮੋਹਰੇ ਰਹਿੰਦੀ ਆ, ਜਿੱਥੇ ਮਾਲਾਂ ਦੀ ਗੱਲ ਆ ਜਾਵੇ ਉੱਥੇ ਤੇਰੀ ਐਨ ਜੀਭ ਨਹੀਂ ਟਿਕਦੀ। ਫੇ ਹੁਣ ਕਿਆ ਪਤਾ ਭਾਈ ਉੱਥੇ ਕਾਹਤੇ ਜਾਣਾ ਇਹਨੇ ਇਕੱਲੇ ਨੇ, ਕਿਆ ਪਤਾ ਆਪਣੇ ਗੁਰੂ ਦੇ ਨਾਲ ਨੇਤਰ ਬਾਬੇ ਦੇ ਕੋਲੋਂ ਕੋਈ ਲੈਣਾ ਹੋਵੇ, ਗੁਰੂ ਮੰਤਰ ਲੈਣਾ ਹੋਵੇ ਹੋਰ ਇਹਨੇ YouTube ਦਾ, ਉੱਦਾਂ ਵੀ ਸਲਾਹਾਂ ਕਰਦੇ ਆ, ਵੀਡੀਓ ਛੱਡਦੇ ਆ, ਪੁੱਛ ਕੇ ਹੀ ਛੱਡਦੇ ਆ ਇੱਕ ਦੂਜੇ ਨੂੰ, ਜਾਂ YouTube ਤੇ ਛੱਡਣੀ ਹੁੰਦੀ ਆ। ਕਿਆ ਪਤਾ ਕੋਈ ਗੁਪਤ ਗੂੰ ਕਰਨੀ ਜਾਣੀ ਹੋਵੇ, ਜਿਹੜਾ ਇਕੱਲੇ ਨੇ ਜਾਣਾ ਇਹਨੇ। ਆ ਨਹੀਂ ਤੂੰ ਪਿੱਛੇ ਹਟ ਜਵੇਂ, ਨਾ ਨਹੀਂ ਨਾ ਕਦੇ ਹੋਏ ਨਹੀਂ ਸਕਦਾ ਇਹ। ਤੂੰ ਤਾਂ ਚਾਹੇ ਜਿੰਨੀ ਮਰਜ਼ੀ ਬਿਮਾਰ ਹੋਵੇਂ ਤਾਂ ਵੀ ਤਾਂ ਤੇਰੇ ਮਾਲਾ ਦਾ ਨਾਲ ਆ ਆਜੂ, ਤੂੰ ਤਾਂ ਭੱਜੀ ਜਾਵੇਂ। ਪਰ ਗੁਪਤ ਗੂੰ ਕਰਨੀ ਆ ਨਾ, ਕੋਈ ਮੀਟਿੰਗ ਕਰਨੀ ਹੋਣੀ ਆ ਕੋਈ ਜਾ ਕੇ। ਹੁਣ ਤੂੰ ਇੱਕ ਵਾਰ ਜਾਈਂ ਵਿਦਿਆ ਹੋਣ ਲੱਗੀ, ਆਹੋ ਉਹਨਾਂ ਕਿਤੇ ਰਸਤੇ 'ਚ ਦਰਦ ਛੱਡ ਜਾਣ, ਅਗਲਾ ਮਾਲਾ ਨੂੰ ਜਾਂਦਾ ਹੁੰਦਾ ਗੱਡੀ ਹਸਪਤਾਲ ਨੂੰ ਲੈ ਲਵੇ।
ਹੈਗਾ ਮੈਂ ਫੇਰ ਜਾਊਂਗੀ।
ਹਾਂ, ਦੇਖ ਲਾ।
ਨਾ ਭਾਈ, ਇਹੋ ਜਿਹੇ ਹਾਲਤ ਨਹੀਂ ਭੇਜਣੀ ਹੈਗੇ।
ਨਹੀਂ, ਮੈਂ ਫੇਰ ਜਾਊਂਗੀ।
ਨਾ।
ਹਲੋ।
ਅੱਛਾ।
ਓਏ ਹੋਏ ਹੋਏ ਹੋਏ, ਵੰਡੋ ਵੀ ਅੱਜ ਫੇਰ 1.25 ਰੁਪਈਏ ਦਾ ਪ੍ਰਸ਼ਾਦ। ਮਾਤਾ ਤਾਂ ਅੱਜ ਸਿਆਣੀਆਂ ਗੱਲਾਂ ਕਰਦੀ ਐ। ਇਹ ਆਪ ਸਿਆਣੀ ਹੋਈ ਐ ਕਿ comment ਆਂ ਨੇ ਕਰਤੀ, ਲੋਕਾਂ ਦੇ ਲਾਹਨਤਾਂ ਨੇ ਕਰਤੀ? ਅੱਜ ਉਹ ਕਹਿੰਦਾ ਝੁੱਡੂ ਪੁੱਛਦਾ ਆਪ ਖੁਦ ਨੂੰ, ਚੱਲ ਚੱਲ ਤੈਂ ਤਾਂ ਨਹੀਂ ਕਹਿੰਦਾ ਜਾਣਾ ਮਾਲਾ ਨੂੰ? ਉਹ ਕਹਿੰਦੀ ਨਾ ਨਾ, ਮੈਂ ਤਾਂ ਨਹੀਂ ਆਪਣੀ ਪਿਆਰੀ ਬਹੂ ਨੂੰ ਭੇਜਦੀ ਮਾਲਾ ਏਦਾਂ ਦੀ ਹਾਲਤ ਵਿੱਚ। ਆਏ ਹਾਏ ਹਾਏ, ਅੱਜ ਤੈਨੂੰ ਹਾਲਤ ਚੇਤੇ ਆ ਗਈ, ਉਦੋਂ ਹਾਲਤ ਕਿੱਥੇ ਸੀਗੀ ਜਦ ਆਪ ਉਹਨੂੰ ਸੁਨਿਆਰੇ ਦੀਆਂ ਦੁਕਾਨਾਂ ਤੇ ਲੈ ਕੇ ਜਾਂਦੀ ਸੀਗੀ, ਠੀਕ ਆ, ਕੱਪੜੇ ਵਾਲੀਆਂ ਦੁਕਾਨਾਂ ਤੇ ਲੈ ਕੇ ਜਾਂਦੀ ਸੀ, ਭੈਣਾਂ ਦੇ ਲੈ ਕੇ ਜਾਂਦੀ ਸੀਗੀ, ਜ਼ਿਆਦਾ ਤੇ ਰੋਕਿਆ ਨਹੀਂ। ਹੁਣ ਤੂੰ ਬੜੀ ਸਿਆਣੀ ਹੋ ਗਈ ਆ। ਲਾਹਨਤਾਂ ਜੋ ਮਿਲਦੀਆਂ ਤੁਹਾਨੂੰ, ਉਹਨਾਂ ਨੇ ਸਿਆਣੀ ਕਰਤੀ ਲੱਗਦਾ। ਚਲੋ ਦੇਰ ਆਏ ਦਰੁਸਤ ਆਏ, ਥੋੜੀ ਬਹੁਤੀ ਤਾਂ ਅਕਲ ਆਈ ਆ ਤੈਨੂੰ। ਨਹੀਂ ਪਹਿਲਾਂ ਤਾਂ ਆਪ ਠਾਲ ਕੇ ਕਰਦੀ ਸੀ, ਲੈ ਕੇ ਚੱਲ ਸਾਨੂੰ ਰੋਪੜ, ਆ ਸ਼ੂਟ ਸ਼ੂਟ ਜਦ ਕਰਕੇ ਆਈ ਆ, ਉਦੋਂ ਕਿਹੜੀ ਹਾਲਤ ਸੀਗੀ ਇਹਦੀ? ਇਹੀ ਹਾਲਤ 'ਚ ਭੇਜਿਆ ਤੈਂ? ਨਹੀਂ, ਸਿਆਣੇ ਜਿਹੜੇ ਹੁੰਦੇ ਨਾ ਘਰ ਦੇ, ਜਦੋਂ ਇੱਧਰ ਹੀ ਹਾਲਤ ਹੋਏ ਬਸੀਮਾ ਨੀ ਟੱਪਣ ਦਿੰਦੇ, ਪਰ ਤੂੰ ਤਾਂ ਪਿੰਡ ਟਪਾਨੀ ਆ ਉਤੋਂ। ਹੈਂ, ਹਾਏ ਹਾਏ ਹਾਏ, ਬਲੌਗ ਜੋ ਬਣਦੇ ਸੀ ਪੈਸੇ ਮੋਟੇ ਆਉਂਦੇ ਆ, ਤਾਂ ਹੀ ਤਾਂ ਥੱਲੇ ਲੱਗੇ ਪਏ ਆ ਤੁਸੀਂ ਬਲੌਗਰ ਨੂੰ ਤੇ। ਹਾਂ।
ਹਾਂ,
ਮੈਂ ਕਿਹਾ ਅੰਨਾ ਕੋਈ ਵੀ ਨਹੀਂ ਜਾਂਦਾ, ਐਂ ਕਿਹਾ ਮੈਂ।
ਬਿਨਾਂ ਕੰਮ ਤੋਂ ਕੋਈ ਵੀ ਨਹੀਂ ਕਿਤੇ ਜਾਂਦਾ।
ਉਹ ਹੁਣ ਅਸੀਂ ਹੈਗੇ ਕੰਮਾਂ ਕਾਰਾਂ ਵਾਲੇ ਬੰਦੇ।
ਆਏਗਾ ਤਾਂ ਕਹਿਣਾ ਚਾਹੁੰਦੀ ਆ ਮੈਂ।
ਕੰਮ ਕੀਤੇ ਹੋਏ ਸੀ।
ਆਏ ਹਾਏ ਹਾਏ, ਵਾਹ ਜੀ ਵਾਹ, ਅੱਜ ਤਾਂ ਬੜੀਆਂ ਮਾਂ ਪੁੱਤ ਸਿਆਣੀਆਂ ਗੱਲਾਂ ਕਰਦੇ ਆ। ਇੱਕ ਗੱਲ ਕਰਦੀ ਐ, ਮੈਂ ਤਾਂ ਨਹੀਂ ਆਪਣੀ ਨੂੰਹ ਨੂੰ ਭੇਜਦੀ ਇੱਧਰ ਹੀ ਹਾਲਤ, ਦੂਜਾ ਅਸੀਂ ਤਾਂ ਕੰਮਾਂ ਕਾਰਾਂ ਵਾਲੇ ਬੰਦੇ ਆ, ਅਸੀਂ ਨਹੀਂ ਦੀਦੀ ਕੋ ਜਾ ਸਕਦੇ। ਆਹੋ, ਅੱਜ ਕੱਲਾ ਜੋ ਚੱਲਾ ਆ ਤਾਂ ਨਹੀਂ ਦੀਦੀ ਕੋ ਜਾ ਸਕਦੇ। ਤੈਨੂੰ ਪਤਾ ਵੀ ਨਾਲ ਉਹਨੇ ਤੇਰੇ ਜਾਣਾ ਨਹੀਂ, ਤਾਂ ਤੈਨੂੰ ਕਦੇ ਵਿਊ ਐਨੇ ਵਿਊ ਤੈਨੂੰ ਆਣੇ ਨਹੀਂ। ਉਹ ਜਾਊਗੀ ਤਾਂ ਤੈਨੂੰ ਵਿਊ ਆਣੇ ਆ, ਕੱਲੇ ਨੂੰ ਆਣੇ ਨਹੀਂ ਹੈਗੇ, ਤਾਂ ਹੀ ਨਹੀਂ ਤੁਰਦਾ। ਨਹੀਂ ਜਦੋਂ ਉਹ ਨਾਲ ਜਾਂਦੀ ਜਾਂ ਤਾਂ ਠਾ ਮਾਸੀ ਸਲਾਮ, ਠਾ ਮਾਸੀ ਸਲਾਮ, ਠਾ ਮਾਸੀ ਸਲਾਮ, ਠਾ ਮਾਸੀ ਸਲਾਮ। ਤੇਲ ਚ ਚਵਾ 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 ਉਹ ਕਮਲੀ ਕੀਤੀ ਪਈ ਸੀ ਤੁਸੀਂ ਆਪਣੀ ਭੈਣ। ਉਹ ਤਾਂ ਕਮਲੀ ਕਰਨੀ ਕਰਨੀ, ਨਾਲ ਦੇ ਗਵਾਂਢੀ ਵੀ ਤੰਗ ਕੀਤੇ ਪਏ ਸੀਗੇ, ਨਾਲੇ ਤੀਏ ਦਿਨ ਜਾ ਕੇ ਵੜਦੇ ਸੀ ਤੁਸੀਂ। ਹੁਣ ਕੰਮਾਂ ਕਾਰਾਂ ਵਾਲੇ ਬੰਦੇ, ਅਸੀਂ ਵਿਹਲੇ ਥੋੜ੍ਹੀ, ਸਾਨੂੰ ਪਤਾ ਤੁਸੀਂ ਕਿਹੜੇ ਕੰਮ ਕਰਦੇ ਆ। ਹਾਂ, ਬਿਨਾਂ ਕੰਮ ਤੋਂ ਕੋਈ ਜਾਂਦਾ? ਤੁਸੀਂ ਜਾਂਦੇ ਸੀਗੇ ਪਹਿਲਾਂ, ਹੁਣ ਨਹੀਂ ਜਾਂਦੇ, ਤੁਸੀਂ ਜਾਂਦੇ ਸੀ। ਹੁਣ ਪਤਾ ਵੀ ਉੱਥੇ ਜਾ ਕੇ ਬਲੌਗ ਨਹੀਂ ਬਣਦਾ, ਜੇ ਬਣਦਾ ਤਾਂ ਵਿਊ ਨਹੀਂ ਆਉਂਦੇ ਵਿਚਾਰੇ ਨੂੰ, ਕੀ ਕਰੇ। ਹਾਂ, ਹੁਣ ਤੂੰ ਏਦਾਂ ਕਰ, ਨੇਤਰ ਕੋ ਜਾ, ਉਹ ਬਲੌਗਰ ਆ ਨਾ, ਆਪਣੇ ਚੈਨਲਾਂ 'ਚ ਵੀ ਤੈਨੂੰ ਲਊਗਾ, ਤੇਰੇ ਚੈਨਲ 'ਚ ਵੀ ਤੈਨੂੰ ਲਊਗਾ, ਜ਼ਿਆਦਾ ਬੂ ਆਊਗੇ ਤੈਨੂੰ, ਠੀਕ ਆ? ਹਾਂ, ਜਾਓ।
ਓਕੇ।
ਨਾ ਤੈਂ ਮਾਲਾ ਉਐ ਉਐ ਕਰਾਉਣ ਜਾਣੀ ਆ, ਹੈਂ? ਵਿਦਿਆ ਹੋ ਕੇ ਜਾਣਾ ਤੈਂ, ਜਵਾਕ ਤੇਰੇ ਉੱਥੇ ਹੋਣਾ ਆ। ਦੀਵਾਲੀ ਤੋਂ ਪਹਿਲਾਂ ਹੋ ਜੂ ਕ ਟਾਈਮ ਲੱਗੂ? ਅੱਛਾ, ਨਹੀਂ ਫਿਰ ਤੇ ਛੀਲੇ ਦੇ ਵਿੱਚ ਆਹ ਗੋਗਲੇ ਕਚੋਰੀਆਂ ਖਾਣੇ ਆ। ਚੱਲ ਜੇ ਤੂੰ ਖਾਣੇ ਵੀ ਆ, ਵੈਸੇ ਤਾਂ ਇਹਨਾਂ ਨੇ ਕੁੜਮ ਚਾਰੇ ਵਾਲੀ ਗੱਲ ਕੋਈ ਖਾਸ ਰੱਖੀ ਨਹੀਂ ਹੈਗੀ, ਗੱਲਬਾਤ ਹੈ ਨਹੀਂ ਇਹਨਾਂ ਦੀ ਕੋਈ ਕੁੜਮ ਚਾਰੇ ਵਾਲੀ, ਐ ਰੱਖੀ ਤਾਂ ਆਮ ਰਿਸ਼ਤੇਦਾਰੀ ਹੁੰਦੀ ਆ। ਨਹੀਂ ਇਹ ਦੱਸ ਆਹ ਵੀ ਚੀਜ਼ਾਂ ਉੱਥੇ ਮੰਗਵਾਉਂਦੇ ਆ ਪਚਾ ਦੀ ਨਾ, ਕੀ ਗੱਲ? ਨੇਤਰ ਸਿਉਂ ਨੂੰ ਲਾ ਲਈ ਆਪਣੇ ਅੰਕਲ ਨੂੰ, ਤੇਰਾ ਕਾਹਨੂੰ ਅੰਕਲ ਆ, ਆਪਣੇ ਪਾਪਾ ਸ਼੍ਰੀ ਨੂੰ ਲਾ ਲਈ ਰੈਸਪੀ ਬਣਾਉਣ ਆਹ ਕਚੋਰੀਆਂ ਦੀ। ਪਨੀਰ ਵੀ ਕੱਢ ਲਿਓ, ਆਹ ਵੀ ਕੱਢ ਲਿਓ, ਨਾਲੇ ਉਹਨਾਂ ਦਾ ਬਲੌਗ ਬਣ ਜੂ, ਨਾਲੇ ਉਹ ਵੀ ਐਨ ਘੈਂਟ ਬਲੌਗ ਬਣਨਾ ਵੀ jasmine ਨੇ ਲੱਗੇ ਕਚੋਰੀਆਂ ਕੱਢਣ। ਹਾਂ, ਉਹਨੂੰ ਬਿਠਾ ਲਈ ਕੱਛਾ ਪਾ ਕੇ, ਉੱਤੇ ਵੀ ਕੁਰਸੀ ਤੇ ਬੈਠਾ ਹੀ ਹੁੰਦਾ ਹੈ ਕਸ਼ਹਿਰਾ ਜਿਹਾ ਪਾ ਕੇ।
ਹੁੰਦੇ ਹੀ ਉਹ ਨਵਾਂ ਮਕਾਨ ਬਣ ਗਿਆ ਕਿਸਮ ਦਾ, ਸਫਾਈ।
ਹਾਂਜੀ, ਹਾਂ ਹਾਂ ਹਾਂ, ਨਹੀਂ ਟੌਰ ਬਣ ਗਈ।
ਲੋ ਜੀ, ਹੋ ਗਿਆ ਨਾ ਜਹਾਜ਼ ਲੈਂਡ। ਮਾਲਾ ਬਹੁਤ ਦੂਰ ਆ ਨਾ, ਤਾਂ ਕਰਕੇ। ਲੈ ਤਾਂ ਬੇ ਭਰਾਵਾ ਨੇਤਰ ਅੰਕਲ, ਆਪਣੇ ਭਾਪੇ ਦੇ ਤਾਂ ਕੱਪੜੇ ਵਧੀਆ ਪਵਾ ਦਿਆ ਕਰ। ਆ ਕੀ ਹਾਲ ਵਿਚਾਰੇ ਦਾ ਬਣਾਇਆ ਤੁਸੀਂ? ਕਾਹਨੂੰ ਮੋਟਰ ਤੇ ਬਿਠਾ ਬਿਠਾ ਕਾੜਿਆ ਪਿਆ ਇਹ। ਛਾਵੇਂ ਛੂਵੇਂ ਇਹਨੂੰ ਰੱਖ ਲਿਆ ਕਰੋ, ਮਾੜਾ ਮੋਟਾ ਰੰਗ ਸਾਫ਼ ਹੋਵੇ ਵਿਚਾਰੇ ਦਾ। ਚਲੋ ਰੰਗ ਤਾਂ ਦੋ ਹੀ ਆ, ਆਪਾਂ ਇਹ ਨਹੀਂ ਗੱਲ ਕਰਦੇ, ਕੱਪੜਾ ਲੀੜਾ ਤਾਂ ਵਧੀਆ ਪਵਾ ਦਿਓ ਤੁਸੀਂ। ਜਾਂ ਤੁਸੀਂ ਪਤਾ ਵੀ ਅਸੀਂ ਬਲੋਗਾਂ 'ਚ ਲੈ ਕੇ ਆਣਾ ਉਹਨੂੰ, ਨਾਲੇ ਪਤਾ ਲੱਗੇ ਵੀ ਨੇਤਰ ਬਲੋਗਰ ਦਾ ਪਾਪਾ ਸ਼੍ਰੀ ਆ ਇਹ। ਆਪ ਤਾਂ ਤੁਸੀਂ ਬੜੀਆਂ ਟੋਰਾਂ ਕੱਢ ਦਿੰਦੇ ਆ, ਪਰ ਨਹੀਂ, ਆਪ ਵੀ ਕੱਛਿਆਂ 'ਚ ਰਹਿੰਦੇ ਆ। ਚਲੋ ਕੁੜਤਾ ਪਜਾਮਾ ਤਾਂ ਖੈਰ ਉਹਦੇ ਵਧੀਆ ਪਵਾਏ ਸਕਦੇ ਆ, ਰੰਗ ਨੂੰ ਤੁਸੀਂ ਉਹਦੇ ਕੋਲੋਂ ਪੈਸੇ ਭਟੂਰ ਲਏ ਸਾਰਿਆਂ ਨੇ। ਉਹਦੇ ਤਾਂ ਖੜ ਗਈਆਂ ਐ ਸੁੱਖੋ ਤੇ ਸੰਦੀਪ ਵੀ ਐ ਐ ਆਪ ਵੀ ਬਿਠਾ ਲਿਆ ਉਹਨੂੰ ਉਦੋਂ ਵਿਚਾਰੇ ਨੂੰ। ਉਦੋਂ ਤਾਂ ਸਲਾਹਾਂ ਲੈਣ, ਪਾਪਾ ਜੀ ਨੂੰ ਪੁੱਛੋ ਕਚੋਰੀਆਂ ਕੱਢਣੀਆਂ ਕਿ ਨਹੀਂ ਕੱਢਣੀਆਂ। ਜਿੱਦਾਂ ਏਦਾਂ ਪਾਪਾ ਜੀ ਤੋਂ ਪੁੱਛੇ ਬਿਨਾਂ ਤੁਸੀਂ ਪੈਰੇ ਨੂੰ ਪੱਟਦੇ ਹੁੰਦੇ, ਉਦੋਂ ਤਾਂ ਬੜੇ ਨੰਬਰ ਲੱਗੇ ਸੀ ਆਪਣੇ ਬਣਾਉਣ, ਕਾਂਟੋ ਫੁੱਲਾਂ ਤੇ ਚਾੜੀ ਹੋਈ ਸੀ ਉਦਣ ਤਾਂ ਵੀ ਪਾਪਾ ਜੀ ਤੋਂ ਪੈਸੇ ਬਟੋਰਨੇ ਆ। ਅੱਜ ਪਾਪਾ ਜੀ ਨੂੰ ਮਾੜਾ ਮੋਟਾ ਕੱਪੜਾ ਲੀੜਾ ਤਾਂ ਵਧੀਆ ਪਵਾ ਦਿੰਦੇ। ਹੁਣ ਕਹਿੰਦਾ ਲੈ ਵੀ ਸਾਡਾ ਆ ਗਿਆ ਜਵਾਈ ਸਿਓ ਝੁੱਡੂ ਨਾਥ, ਉਧਰ ਆ ਤੂੰ, ਉਧਰ ਤੇਰਾ ਜਵਾਈ ਆ ਨਾ, ਉਹ ਆਪਣੇ ਪਾਪੇ ਨੂੰ ਪੁੱਛੇ ਨਾ ਤੂੰ ਪੁੱਛੇ, ਸਾਰੇ ਇੱਕੋ ਰੱਸੇ ਖੈਰ ਬੰਨਣ ਵਾਲੇ ਆ ਤੁਸੀਂ, ਹੈ ਨਹੀਂ ਕੋਈ ਗੱਲਬਾਤ ਤੁਹਾਡੇ 'ਚ ਇੰਨੀ ਖਾਸ। ਇਹ ਤਾਂ ਜੀ ਸੀਗਾ ਇਹਨਾਂ ਦਾ। ਹੁਣ ਆ ਗਈ ਆ ਗੱਲ Mehak ਦੀ। ਤੁਸੀਂ ਇਹ ਦੇਖੋ, ਇਹ ਕੁੜੀ ਉੱਥੋਂ ਜਦ ਆਈ ਆ ਨਾ, ਮੈਂ ਇਹਨਾਂ ਦੇ ਪਿਛਲੇ ਬਲੌਗ ਦੇਖੇ 2 ਮਹੀਨੇ ਪਹਿਲਾਂ ਦੇ।
ਇਹ ਵੀ ਜੇ ਜਾਂਦੇ ਸਾਰ ਠੀਕ ਹੋ ਗਈ, ਫਿਰ ਟਿਕਟਾਂ ਵੇਸਟ ਜਾਣਗੀਆਂ।
ਸਹੀ ਗੱਲ ਆ।
ਨਹੀਂ, ਟਿਕਟਾਂ ਦਾ ਕੀ ਵੇਸਟ ਜਾਣੀਆਂ ਨੇ ਇਸ ਟਾਈਮ।
ਇਹਦਾ ਜਿਹੜਾ ਜੇਠ ਆ ਉਹ punjabi vlogger, ਉਹ ਤੇ ਇਹਦਾ ਆਹ ਘਰ ਵਾਲਾ ਖੁਦ ਇਹਦੀ ਤਿਆਰੀ ਕਰਾਉਂਦੇ ਆ। ਗੱਲਬਾਤ ਹੁੰਦੀ ਸੀਗੀ ਇਹਨਾਂ ਦੀ, ਪਤਾ ਸੀਗਾ ਵੀ ਇਹਦਾ ਪਹਿਲੀ ਡਿਪਰੈਸ਼ਨ ਦੇ ਵਿੱਚ ਚੱਲ ਰਹੀ ਆ। ਦੇਖੋ ਇੱਥੇ ਆ ਕੇ ਇਹਨੇ ਕੀ ਡਰਾਮਾ ਕੀਤਾ ਵੀ ਮੇਰੇ ਆਪਣੇ ਨਹੀਂ ਮੇਰਾ ਸਾਥ ਦਿੰਦੇ। ਠੀਕ ਆ, ਉਹਨੇ ਆਪ ਖੁਦ ਕਿਹਾ ਵੀ ਚੱਲ ਰਵੀ ਨਾਲ ਚੱਲ ਜਾਂਦਾ ਆ ਜਾਂ ਰਵੀ ਦੀ ਟਿਕਟ ਕਰਾ ਲਓ। ਕਹਿੰਦੀ ਨਹੀਂ, ਜੇ ਮੈਂ ਟਿਕਟ ਕਰਾ ਲਈ ਮੈਨੂੰ ਐਂ ਲੱਗਦਾ ਕਿਤੇ ਮੈਂ ਸਹੀ ਨਾ ਹੋ ਜਾਵਾਂ, ਫਿਰ ਮੈਨੂੰ ਅਫਸੋਸ ਹੋਣਾ ਵੀ ਮੈਂ ਟਿਕਟ ਕਰਾ ਲਈ। ਫਿਰ ਤੁਸੀਂ ਸੱਚ ਦੱਸੋ, ਕਾਹਤੇ ਸਾਰਿਆਂ ਨੂੰ ਆਪਣੇ ਉਹਦੇ ਵਿੱਚ ਪਾਇਆ ਹੋਇਆ ਆ ਗਲਤ ਫਹਿਮੀਆਂ ਦੇ ਵਿੱਚ? ਸਾਰੇ ਤੁਹਾਨੂੰ ਪਿਆਰ ਕਰਦੇ ਆ ਤਾਂ ਤੁਹਾਨੂੰ ਪੁੱਛਦੇ, ਫਿਰ ਤੁਸੀਂ ਕਹਿੰਦੇ ਆ comment ਆਂ ਦੇ ਵਿੱਚ ਉਲਟੇ ਸਿੱਧੇ ਸਾਨੂੰ ਰਿਪਲਾਈ comment ਆਉਂਦੇ ਆ ਵੀ ਪਤਾ ਨਹੀਂ ਇਹ ਡਰਾਮੇ ਕਰਦੀ ਹੈ, ਜਾਂ ਤੁਸੀਂ ਸੱਚ ਨਹੀਂ ਦੱਸਦੇ। ਹੁਣ ਉਹਨੇ ਇਹ ਵੀ ਕਿਹਾ ਤੁਹਾਡੇ ਜੇਠ ਨੇ ਵੀ ਸਾਰੀ ਫੈਮਿਲੀ ਇੰਡੀਆ ਗਈ ਹੋਈ ਆ ਸਾਡੀ, ਮੈਂ ਇੱਥੇ ਇਕੱਲਾ ਆ।
ਵੀ ਸਾਰੇ ਜਾਣੇ ਗਏ ਹੋਏ ਆ, ਮੈਂ ਇੱਥੇ ਇਕੱਲਾ ਆ, ਠੀਕ ਆ। ਫਿਰ ਉਹ ਕਾਹਤੇ ਨਹੀਂ ਤੁਹਾਡੇ ਕੋਲ ਆਉਂਦੇ ਕਿ ਕੈਮਰੇ ਦੇ ਪਿੱਛੇ ਮਿਲ ਲੈਂਦੇ ਆ ਤੁਸੀਂ, ਕੈਮਰੇ ਦੇ ਵਿੱਚ ਨਹੀਂ ਦਿਖਾਲਦੇ ਵੀ ਕਿਤੇ ਜਿਹੜਾ ਵਿਊ ਲੈਣ ਵਾਲਾ ਸਿਸਟਮ ਆ ਉਹ ਨਾ ਘੱਟ ਜਾਵੇ। ਨਹੀਂ, ਇੰਨਾ ਤਾਂ ਕੋਈ ਦਿਲ ਦੇ ਵਿੱਚ ਹੁੰਦਾ ਨਹੀਂ, ਕਿਉਂਕਿ ਜਦੋਂ ਤੁਸੀਂ ਉੱਥੋਂ ਆਏ ਆ ਕੋਈ ਵੀ ਨਹੀਂ ਗੱਲਬਾਤ ਸੀ। 2 ਮਹੀਨੇ ਹੋਏ ਤੁਹਾਨੂੰ ਆਇਆਂ ਨੂੰ, 2 ਮਹੀਨੇ ਪੁਰਾਣਾ ਬਲੋਗ ਆ ਜਿਹਦੇ ਵਿੱਚ ਐਨ ਹੱਸਦੇ ਖੇਡਦੇ ਵਧੀਆ ਆਏ ਆ ਤੁਸੀਂ ਉੱਥੋਂ, ਆਪ ਘਰ ਵਾਲਾ ਤੁਹਾਨੂੰ ਉੱਥੇ ਕੈਨੇਡਾ ਚੜ੍ਹਾਉਣ ਆਇਆ। ਖੈਰ ਉਹਦੀ ਗਲਤੀ ਵੀ ਇਹ ਆ ਵੀ ਜਿਹੜਾ ਉਹਨਾਂ ਨੇ ਤੁਹਾਨੂੰ ਇਕੱਲੀ ਨੂੰ ਭੇਜਿਆ, ਨਾਲ ਆਉਣਾ ਚਾਹੀਦਾ ਸੀਗਾ, ਪਰ ਉੱਥੋਂ ਸਿੱਧੇ ਤੁਸੀਂ ਆਪਣੇ ਸਹੁਰੇ ਪਰਿਵਾਰ ਵਿੱਚ ਆਏ ਆ। ਉਹ ਤੋਂ ਬਾਅਦ 'ਚ ਕੀ ਗੱਲ ਹੋਈ ਤੁਹਾਡੇ ਵਿੱਚ ਕੀ ਨਹੀਂ, ਇਹ ਤੁਸੀਂ ਹਜੇ ਤੱਕ ਨਹੀਂ ਦਿੱਤਾ, ਕੋਈ ਵੀ ਰਿਪਲਾਈ ਨਹੀਂ ਹਜੇ ਤੱਕ ਦਿੱਤਾ ਤੁਸੀਂ। ਇਹ ਤਾਂ ਫਿਰ ਆਪਣੇ ਸਬਸਕ੍ਰਾਈਬਰਾਂ ਦੇ ਨਾਲ ਤੁਹਾਡਾ ਧੋਖਾ ਹੋਇਆ ਜੇ ਤੁਸੀਂ ਬਿਨਾਂ ਕੁਝ ਦੱਸੇ ਕੈਨੇਡਾ ਜਾਓਗੇ, ਕਿਉਂਕਿ ਸਾਰਿਆਂ ਨੂੰ ਇਹ ਹੁੰਦਾ ਸੀਗਾ ਵੀ ਇਕੱਲੀ ਕੁੜੀ ਵਿਚਾਰੀ ਆਪਣਾ ਇਕੱਲੀ ਇਲਾਜ ਕਰਾਉਂਦੀ ਫਿਰਦੀ, ਇਹਨਾਂ ਦੇ ਸਹੁਰਾ ਪਰਿਵਾਰ ਹੈ ਨਹੀਂ, ਕੋਈ ਪੇਕਾ ਪਰਿਵਾਰ ਦੇ ਕੋਲ ਹੈਗਾ। ਪਰ ਸ਼ੱਕ ਤਾਂ ਉਦੋਂ ਹੁੰਦੀ ਸੀਗੀ ਵੀ ਕੋਈ ਜ਼ਰੂਰ ਦਾਲ ਦੇ ਵਿੱਚ ਕੁਛ ਨਾ ਕੁਛ ਕਾਲਾ ਆ, ਕਿਉਂਕਿ ਜੇ ਕਹਿੰਦੇ ਹੁੰਦੇ ਸੱਸ ਸਹੁਰੇ 'ਚ ਜੇ ਘਰ ਵਾਲੇ 'ਚ ਮਨ ਮੁਟਾਵ ਹੋਏ ਤਾਂ ਮਾਪੇ ਕਦੇ ਪਿੱਛੇ ਨਹੀਂ ਹਟਦੇ, ਧੀ ਪੁੱਤ ਚਾਹੇ ਜਿੰਨਾ ਮਰਜ਼ੀ ਮਾੜਾ ਹੋਵੇ, ਪਰ ਮਾਪੇ ਆਪਣੇ ਧੀ ਪੁੱਤ ਦੇ ਦੁੱਖ ਵਿੱਚ ਬਰਾਬਰ ਖੜਦੇ ਆ। ਇੱਥੋਂ ਇਹ ਆਂਦਾ ਸੀ ਵੀ ਜੇ ਉਹ ਵੀ ਨਹੀਂ ਆਏ ਹੈਗੇ ਨਾ ਤਾਂ ਜ਼ਰੂਰ ਦਾਲ ਦੇ ਵਿੱਚ ਕੁਛ ਕਾਲਾ ਹੈ। ਤੁਹਾਡੀ ਸਾਰਿਆਂ ਦੀ ਰਲੀ ਮਿਲੀ ਭਗਤ ਸੀਗੀ ਚੈਨਲ ਬਣਾਉਣ ਦੀ, ਵਿਊ ਖਾਣ ਦੀ,
ਮਤਲਬ ਕਈ ਜਾਣੇ comment ਕਰੀ ਜਾਂਦੇ ਆ ਕਿ ਇਹਨੂੰ ਕੁਛ ਨਹੀਂ ਹੋਇਆ, ਇਹ ਪਖੰਡ ਕਰ ਰਹੀ ਆ।
ਜੋ ਕਿ ਤੁਸੀਂ ਸਕੈਮ ਖੇਡਿਆ ਆ, ਦੱਸਿਆ ਨਹੀਂ ਹੈਗਾ ਸੱਚ। ਜੇ ਕੋਈ ਇੱਦਾਂ ਦੀ ਗੱਲਬਾਤ ਹੈਗੀ ਤਾਂ ਤੁਸੀਂ ਖੁੱਲ੍ਹ ਕੇ ਮੂਹਰੇ ਆਓ, ਦੱਸੋ ਕੀ ਗੱਲ ਆ ਕੀ ਨਹੀਂ। ਇਹ ਕੀ ਗੱਲ ਹੋਈ? ਹੁਣ ਜਿੱਦਣ ਤੁਸੀਂ ਗੁਰਦੁਆਰੇ ਗਏ ਆ ਉਹ ਵੀ ਥੱਲੇ ਲਿਖਿਆ ਪਿਆ ਪਰਿਵਾਰ ਨਾਲ ਪਰਿਵਾਰ ਵਿਛੋੜੇ ਦਾ ਦੁੱਖ ਬਹੁਤ ਭਾਰਾ ਲੱਗਾ ਵਾ।
ਪਰਿਵਾਰ ਨਾਲੋਂ ਵਿਛੋੜਾ ਸਹਿਣਾ ਹੋਇਆ ਔਖਾ।
ਜਿੱਦਣ ਤੁਸੀਂ ਗੁਰਦੁਆਰੇ ਗਏ ਆ ਉੱਦਣ ਤੁਸੀਂ ਟਾਈਟਲ ਕੀ ਲਿਖਿਆ, ਪਰਿਵਾਰ ਨਾਲ ਵਿਛੋੜਾ ਸਹਿਣਾ ਹੋਇਆ ਬਹੁਤ ਔਖਾ। ਇਹ ਟਾਈਟਲ ਦਾ ਫਿਰ ਮਤਲਬ ਕੀ ਸੀਗਾ? ਨਾਲ ਹੰਝੂ, ਨਾਲ ਉੱਥੇ ਤੁਸੀਂ ਪ੍ਰਚਾਰ ਦਿੱਤਾ ਇਹ ਵਾਲੀ ਗੱਲ ਤੇ। ਉਹ ਚੱਲ ਗੁਰੂਆਂ ਦੀ ਗੱਲ ਲਈ ਤੁਸੀਂ ਵਧੀਆ ਗੱਲ ਆ, ਬਾਬਿਆਂ ਬਾਰੇ ਦੱਸਿਆ, ਠੀਕ ਆ, ਪਰ ਫਿਰ ਆਹ ਥੱਲੇ ਆਪਣੇ ਨਜ਼ਰੀਏ ਨਾਲ ਕੀ ਲਿਖਣ ਦਾ ਮਤਲਬ ਸੀਗਾ ਇਸ ਤਰੀਕੇ ਨਾਲ ਵੀ ਅਗਲਾ ਸਮਝੂਗਾ ਪਤਾ ਨਹੀਂ ਇਹਨਾਂ ਦੇ ਨਾਲ। ਤੇ ਥੰਬਨੇਲ ਕਿਹੜਾ ਲਾਇਆ ਜਿਹਦੇ ਵਿੱਚ ਇਹ ਕੰਟੈਂਟ ਹੈ ਨਹੀਂ, ਤੁਸੀਂ ਗਏ ਨਹੀਂ ਹਸਪਤਾਲ ਦੇ ਵਿੱਚ। ਇਸ ਬਲੌਗ ਦੇ ਵਿੱਚ ਜਿਹੜਾ ਤੁਸੀਂ ਥੰਬਨੇਲ ਲਾਇਆ, ਪੱਟੀ ਬੰਨੀ ਆ, ਨਾਲ ਕੁੜੀ ਪਈ ਆ, ਪੱਟੀ ਇੱਥੇ ਬੰਨੀ ਹੋਈ ਆ, ਨਾਲ ਇੱਦਾਂ ਫੇਸ ਦਾ ਕੱਲਾ, ਇਹ ਕੀ ਮਤਲਬ? ਸਮਝ ਨਹੀਂ ਲੱਗੀ ਗੱਲ ਕੁਛ। ਚਲੋ ਜੀ ਠੀਕ ਆ, ਧੰਨਵਾਦ। ਦੱਸੋ ਜ਼ਰੂਰ, ਕੈਨੇਡਾ ਜਾਣ ਤੋਂ ਪਹਿਲਾਂ ਦੱਸਿਓ ਜ਼ਰੂਰ ਵੀ ਮੈਂ ਇੱਦਾਂ ਕਿਉਂ ਕੀਤਾ, ਕਿਉਂਕਿ ਜਿਹੜੇ ਤੁਹਾਡੇ ਚਾਹਣ ਵਾਲੇ ਆ ਸਾਰੇ ਪੁੱਛ ਰਹੇ ਆ। ਧੰਨਵਾਦ।